ਸਤਾਈ ਅਕਤੂਬਰ ਦੇ ਨਵੇਂ ਰਿਸ਼ਤੇ ਨੇ ਜੀ ਪਰਿਵਾਰਾਂ ਦੇ ਫੋਨ ਨੰਬਰ ਸਮੇਤ। ਤੁਹਾਡੇ ਨਾਲ ਜਿਹੜਾ ਵੀ ਰਿਸ਼ਤਾ ਮੈਚ ਹੁੰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆਇਆ ਜੀ, ਨਾਮ ਕਰਨੈਲ ਸਿੰਘ, ਪਤਾ ਖੰਨਾ ਏਰੀਆ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਉਮਰ ਅਠਵੰਜਾ ਸਾਲ, ਵੈਸ਼ਨੋ ਪਰਿਵਾਰ ਹੈ ਜੀ, ਕੰਮਕਾਰ ਹੈ, ਵਧੀਆ ਆਮਦਨ ਹੈ। ਮੰਗ ਹੈ ਪਰਿਵਾਰ ਵੱਲੋਂ ਘਰ ਸੰਭਾਲਣ ਲਈ ਜੀਵਨ ਸਾਥੀ ਦੀ ਲੋੜ ਹੈ ਜੀ ਇਹਨਾਂ ਨੂੰ। ਉਮਰ ਪੰਤਾਲੀ ਸਾਲ ਤੱਕ ਹੋਵੇ, ਬੱਚੇ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸੋ ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਬਿੰਦਰ ਸਿੰਘ, ਪਤਾ ਸਰਦੂਲਗੜ੍ਹ ਤੋਂ, ਕਾਸਟ ਮੁੰਡੇ ਦੀ ਸੁਨਿਆਰ ਹੈ ਜੀ, ਗੋਤ ਭੂਨ, ਉਮਰ ਚੌਦਾਂ ਦਸ ਉੱਨੀ ਸੌ ਇਕਾਨਵੇਂ ਦੇ ਵਿੱਚ ਇਹਨਾਂ ਦਾ ਜਨਮ ਹੈ ਜੀ। ਜਨਮ ਸਥਾਨ ਮਾਨਸਾ ਦੇ ਵਿੱਚ ਹੈ ਜੀ ਤੇ ਕੱਦ ਮੁੰਡੇ ਦਾ ਛੇ ਫੁੱਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ B C A। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਭਰਾ ਵੀ ਇੱਕ ਮੈਰਿਡ ਹੈ। ਪਿਤਾ ਦਾ ਨਾਮ ਹੈ ਜੀ ਗੁਰਲਾਲ ਸਿੰਘ, ਜਵੈਲਰ ਨੇ ਇਹਨਾਂ ਦੇ ਪਿਤਾ। ਮਾਤਾ ਇਹਨਾਂ ਦੇ ਐਕਸਪਾਇਰ ਨੇ। ਸੋ ਮੁੰਡੇ ਦਾ ਕੰਮਕਾਰ ਹੈ ਜੀ ਆਪਣੀ ਦੁਕਾਨ ਹੈ ਤੇ ਗੱਡੀਆਂ ਦਾ ਕੰਮ ਹੈ। ਕੈਨੇਡਾ ਦਾ ਵਿਜ਼ਟਰ ਵੀਜ਼ਾ ਜੀ ਦੋ ਹਜ਼ਾਰ ਤੀਹ ਤੱਕ ਇਹਨਾਂ ਕੋਲ। ਸੋ ਲਾਇਸੈਂਸ ਵੀ ਇਹਨਾਂ ਨੇ ਓਨਟਾਰੀਓ ਦੇ ਵਿੱਚ ਅਪਲਾਈ ਕੀਤਾ ਹੋਇਆ ਜੀ। ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਮੰਗ ਹੈ ਪਰਿਵਾਰ ਦੀ ਕੁੜੀ ਪੜ੍ਹੀ ਲਿਖੀ ਹੋਵੇ ਜੀ, ਵਧੀਆ ਪਰਿਵਾਰ ਦੀ, ਘਰੇਲੂ ਹੋਵੇ, ਸਿੰਪਲ ਵਿਆਹ ਕਰਨਾ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕ੍ਰਿਸ਼ਨ ਕੁਮਾਰ, ਪਤਾ ਲੁਧਿਆਣਾ ਤੋਂ, ਕਾਸਟ ਇਹਨਾਂ ਦੀ ਮਹਿਰਾ, ਗੋਤ ਇਹਨਾਂ ਦਾ ਟਾਕ ਤੇ ਬਸੋਲ ਹੈ ਜੀ। ਉਮਰ ਅਠਾਈ ਚਾਰ ਉੱਨੀ ਸੌ ਨੜਿਨਵੇਂ ਦੇ ਵਿੱਚ ਜਨਮ ਹੈ ਜੀ। ਜਨਮ ਟਾਈਮ ਇਹਨਾਂ ਦਾ ਛੇ ਪੰਦਰਾਂ ਦਾ ਜੀ ਸਵੇਰ ਦਾ। ਕੱਦ ਮੁੰਡੇ ਦਾ ਪੰਜ ਫੁੱਟ ਗਿਆਰਾਂ ਇੰਚ ਹੈ। ਪੜ੍ਹਾਈ ਮੁੰਡੇ ਨੇ ਪਲੱਸ ਟੂ ਪਾਸ ਕਰੀ ਹੈ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਪਿਤਾ ਦਾ ਨਾਮ ਹੈ ਜੀ ਰਾਕੇਸ਼ ਕੁਮਾਰ, ਮਾਤਾ ਇਹਨਾਂ ਦੇ ਸੀਮਾ ਰਾਣੀ ਨੇ। ਕੰਮਕਾਰ ਹੈ ਜੀ ਵਰਕ ਅਕਾਊਂਟਸ, ਸੈਲਰੀ ਮੁੰਡੇ ਦੀ ਤੀਹ ਹਜ਼ਾਰ ਰੁਪਈਆ ਮਹੀਨਾ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਦੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਪੜ੍ਹੀ ਲਿਖੀ ਹੋਵੇ ਜੀ, ਕੱਦ ਕੁੜੀ ਦਾ ਵਧੀਆ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦੇ ਨੰਬਰ ਨੇ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਡੇਹਲੋਂ ਲੁਧਿਆਣਾ ਤੋਂ, ਕਾਸਟ ਮੁੰਡੇ ਦੀ ਰਵਿਦਾਸੀਆ ਸਿੱਖ ਹੈ ਜੀ, ਗੋਤ ਇਹਨਾਂ ਦਾ ਜੱਸੜ ਹੈ, ਉਮਰ ਹੈ ਜੀ ਛੇ ਸੱਤ ਦੋ ਹਜ਼ਾਰ ਦੋ ਦਾ ਮੁੰਡੇ ਦਾ ਜਨਮ ਹੈ। ਕੱਦ ਪੰਜ ਫੁੱਟ ਛੇ ਇੰਚ ਹੈ। ਪੜ੍ਹਾਈ ਮੁੰਡੇ ਨੇ ਦਸ ਪਾਸ ਕਰੀ ਹੈ ਜੀ। ਭਰਾ ਇਹਨਾਂ ਦਾ ਇੱਕ ਹੈ ਜੀ, ਭੈਣ ਵੀ ਇੱਕ ਆ। ਪਿਤਾ ਸਰਕਾਰੀ ਨੌਕਰੀ ਕਰਦੇ ਨੇ। ਕੰਮਕਾਰ ਹੈ ਜੀ ਮੁੰਡਾ ਬਿਲਡਿੰਗ ਦਾ ਕੰਮ ਕਰਦਾ, ਵਧੀਆ ਆਮਦਨ ਹੈ, ਵੈਸ਼ਨੋ ਪਰਿਵਾਰ ਹੈ ਜੀ। ਮੰਗ ਹੈ ਪਰਿਵਾਰ ਦੀ ਕੁੜੀ ਸਿਲਾਈ ਕਢਾਈ ਦਾ ਕੰਮ ਕਰਦੀ ਹੋਵੇ ਜੀ, ਦਸ ਤੋਂ ਬਾਰਾਂ ਪੜ੍ਹੀ ਹੋਵੇ ਕੁੜੀ ਤੇ ਵਧੀਆ ਪਰਿਵਾਰ ਦੀ ਹੋਵੇ ਜੀ। ਪਰਿਵਾਰ ਨੇ ਸਿੰਪਲ ਵਿਆਹ ਕਰਨਾ ਜੀ, ਹੋਰ ਕੋਈ ਮੰਗ ਨਹੀਂ। ਕਾਲੀ ਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਗੁਰਪ੍ਰੀਤ ਸਿੰਘ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ ਉੱਨੀ ਸੌ ਇਕਾਨਵੇਂ ਦੇ ਵਿੱਚ ਹੈ। ਕੱਦ ਮੁੰਡੇ ਦਾ ਪੰਜ ਫੁੱਟ ਨੌਂ ਇੰਚ ਹੈ ਜੀ। ਪੜ੍ਹਾਈ ਮੁੰਡੇ ਨੇ ਹੋਟਲ ਮੈਨੇਜਮੈਂਟ ਦੀ ਕਰੀ ਹੋਈ ਹੈ। ਕੰਮਕਾਰ ਹੈ ਜੀ ਮੁੰਡਾ ਯੂ ਐਸ ਏ ਦੇ ਵਿੱਚ ਰਹਿੰਦਾ, ਵਰਕ ਪਰਮਿਟ ਤੇ ਹੈ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਅਮਰੀਕਾ ਜਾਂ ਕੈਨੇਡਾ ਦੇ ਵਿੱਚ ਹੋਵੇ ਜੀ। ਸੋ ਭਾਵੇਂ ਇੰਡੀਆ ਦੇ ਵਿੱਚ ਹੋਵੇ ਜੀ ਕੁੜੀ, ਤਲਾਕਸ਼ੁਦਾ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦੇ WhatsApp number ਨੇ ਜੀ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ, ਨਾਮ ਕੁਲਦੀਪ ਸਿੰਘ, ਪਤਾ ਕੋਟ ਧਰਮੇ, ਜ਼ਿਲ੍ਹਾ ਮਾਨਸਾ ਤੋਂ। ਮੁੰਡਾ ਇਹ ਤਰਖਾਣ ਕਾਸਟ ਦਾ ਹੈ ਜੀ, ਉਮਰ ਇਹਨਾਂ ਦੀ ਅਠਾਈ ਸਾਲ ਹੈ। ਪੜ੍ਹਾਈ ਇਹਨਾਂ ਨੇ ਦਸ ਪਾਸ ਕਰੀ ਹੋਈ ਹੈ ਜੀ। ਕੰਮਕਾਰ ਹੈ ਜੀ, ਮੁੰਡਾ ਕੋਠੀਆਂ ਦਾ ਕੰਮ ਕਰਦਾ ਹੈ, ਵਧੀਆ ਘਰ ਪਰਿਵਾਰ ਤੇ ਆਮਦਨ ਹੈ ਮੁੰਡੇ ਕੋਲ। ਮੰਗ ਹੈ ਜੀ ਪਰਿਵਾਰ ਦੀ, ਕੁੜੀ ਘਰੇਲੂ ਹੋਵੇ, ਸਿੰਪਲ ਵਿਆਹ ਕਰਨਾ ਹੈ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਕੈਨੇਡਾ ਤੋਂ। ਕਾਸਟ ਇਹਨਾਂ ਦੀ ਸਿੱਖ ਰਾਜਪੂਤ, ਉਮਰ ਛਪੰਜਾ ਸਾਲ ਹੈ ਜੀ, ਕੱਦ ਪੰਜ ਫੁੱਟ ਦਸ ਇੰਚ ਹੈ। ਕੰਮਕਾਰ ਹੈ ਜੀ, ਤੇਤੀ ਸਾਲ ਤੋਂ ਇਹ ਕੈਨੇਡਾ ਦੇ ਵਿੱਚ ਨੇ। ਪਰਿਵਾਰ ਦੀ ਮੰਗ ਹੈ ਜੀ, ਬੀਸੀ ਵਾਲੇ ਇਹਨਾਂ ਨਾਲ ਸੰਪਰਕ ਕਰਨ। ਲੇਡੀਜ਼ ਪੰਜ ਸਾਲ ਵੱਡੀ ਜਾਂ ਛੋਟੀ ਹੋਵੇ ਜੀ ਇਹਨਾਂ ਤੋਂ, ਕੱਦ ਪੰਜ ਫੁੱਟ ਪੰਜ ਇੰਚ ਜਾਂ ਸੱਤ ਇੰਚ ਹੋਵੇ। ਵਿਧਵਾ ਜਾਂ ਤਲਾਕਸ਼ੁਦਾ ਵੀ ਮਨਜ਼ੂਰ ਹੈ ਜੀ ਇਹਨਾਂ ਨੂੰ, ਭਾਵੇਂ ਬੱਚਾ ਨਾਲ ਹੋਵੇ। ਸੋ ਇਹਨਾਂ ਦੀ ਜੀਮੇਲ ਦਿੱਤੀ ਹੋਈ ਹੈ ਜੀ, ਤੁਸੀਂ ਜੀਮੇਲ ਰਾਹੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਜਸਪ੍ਰੀਤ ਸਿੰਘ ਢਿੱਲੋਂ, ਪਤਾ ਬੁਰਜ ਢਿੱਲਵਾਂ, ਉਮਰ ਮੁੰਡੇ ਦੀ ਸਤਾਈ ਸਾਲ ਹੈ ਜੀ। ਪਿਤਾ ਇਹਨਾਂ ਦੇ ਲਾਭ ਸਿੰਘ ਨੇ। ਕੰਮਕਾਰ ਹੈ ਜੀ ਫਾਰਮਿੰਗ ਦਾ ਇਹਨਾਂ ਦਾ ਕੰਮ ਹੈ, ਵਧੀਆ ਘਰ ਪਰਿਵਾਰ ਤੇ ਆਮਦਨ ਹੈ। ਮੰਗ ਹੈ ਜੀ ਪਰਿਵਾਰ ਦੀ, ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਹੋਵੇ, ਸਿੰਪਲ ਵਿਆਹ ਕਰਨਾ ਜੀ ਪਰਿਵਾਰ ਨੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਸੋ ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਨਾਮ ਸੋਹਣ ਸਿੰਘ, ਪਤਾ ਲੁਧਿਆਣਾ ਤੋਂ। ਕਾਸਟ ਇਹਨਾਂ ਦੀ ਮਹਿਰਾ, ਗੋਤ ਇਹਨਾਂ ਦਾ ਲਮਸੇਰ ਹੈ ਜੀ। ਉਮਰ ਬਾਈ ਦਸ ਉੱਨੀ ਸੌ ਉਨਾਨਵੇਂ ਦੇ ਵਿੱਚ ਜਨਮ ਹੈ ਜੀ। ਕੱਦ ਮੁੰਡੇ ਦਾ ਪੰਜ ਫੁੱਟ ਤਿੰਨ ਇੰਚ ਹੈ ਜੀ। ਪੜ੍ਹਾਈ ਮੁੰਡਾ ਪਲੱਸ ਟੂ ਪਾਸ ਹੈ। ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ, ਮਾਤਾ ਹਾਊਸ ਵਾਈਫ ਨੇ। ਭਰਾ ਇੱਕ ਹੈ ਜੀ ਮੁੰਡੇ ਦਾ ਆਰਮੀ ਦੇ ਵਿੱਚ, ਭੈਣ ਇੱਕ ਮੈਰਿਡ ਹੈ। ਕੰਮਕਾਰ ਹੈ ਜੀ, ਆਪਣੀ ਇਲੈਕਟ੍ਰੋਨਿਕ ਦੀ ਦੁਕਾਨ ਹੈ ਮੁੰਡੇ ਦੀ। ਮੁੰਡਾ ਨਸ਼ਾ ਰਹਿਤ ਤੇ ਵੈਸ਼ਨੋ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ, ਸਿੰਪਲ ਵਿਆਹ ਕਰਨਾ ਜੀ ਪਰਿਵਾਰ ਨੇ। ਸੋ ਕਾਲੀ ਪੱਟੀ 'ਚ ਨੰਬਰ ਹੈ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਫਰੀਦਕੋਟ ਤੋਂ। ਕਾਸਟ ਮੁੰਡੇ ਦੀ ਨਾਈ ਸਿੱਖ ਹੈ ਜੀ। ਉਮਰ ਤੇਰਾਂ ਸੱਤ ਦੋ ਹਜ਼ਾਰ ਦਾ ਜਨਮ ਹੈ। ਕੱਦ ਮੁੰਡੇ ਦਾ ਪੰਜ ਫੁੱਟ ਸੱਤ ਇੰਚ ਹੈ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੈ ਜੀ ਨਾਨ ਮੈਡੀਕਲ ਦੇ ਨਾਲ, ਕੰਪਿਊਟਰ ਸਿਸਟਮ ਟੈਕਨੀਸ਼ੀਅਨ ਕੈਨੇਡਾ ਤੋਂ ਕਰੀ ਹੋਈ ਹੈ। ਭੈਣ ਇੱਕ ਕੈਨੇਡਾ ਦੇ ਵਿੱਚ ਹੈ ਜੀ। ਪਿਤਾ ਇਹਨਾਂ ਦੇ ਆਰਮੀ ਰਿਟਾਇਰਡ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਗੁਰਸਿੱਖ ਪਰਿਵਾਰ ਹੈ ਜੀ, ਵੈਸ਼ਨੋ ਪਰਿਵਾਰ ਹੈ। ਕੰਮਕਾਰ ਹੈ ਜੀ, ਪੀਆਰ ਹੈ ਮੁੰਡਾ ਕੈਨੇਡਾ ਦੇ ਵਿੱਚ, ਕਿਚਨ ਸੁਪਰਵਾਈਜ਼ਰ ਦਾ ਕੰਮ ਕਰਦਾ ਜੀ ਮੁੰਡਾ। ਚਾਰ ਕਿੱਲੇ ਪੰਜਾਬ ਦੇ ਵਿੱਚ ਜ਼ਮੀਨ ਹੈ ਜੀ ਤੇ ਇੱਕ ਪਲਾਟ ਹੈ। ਸੋ ਬਹੁਤ ਵਧੀਆ ਘਰ ਪਰਿਵਾਰ ਹੈ ਮੁੰਡੇ ਦਾ ਜੀ। ਮੰਗ ਹੈ ਪਰਿਵਾਰ ਦੀ, ਪਹਿਲ ਲੜਕੀ ਕੈਨੇਡਾ ਦੀ ਹੋਵੇ ਜੀ, ਬਾਕੀ ਪੰਜਾਬ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸੋ ਕਾਲੀ ਪੱਟੀ 'ਚ ਦੋ ਨੰਬਰ ਨੇ ਜੀ ਪਰਿਵਾਰ ਦੇ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਕੇਸਾਧਾਰੀ ਹੈ ਜੀ ਮੁੰਡਾ, ਪਤਾ ਜਲੰਧਰ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਸੰਧੂ, ਉਮਰ ਮੁੰਡੇ ਦੀ ਇਕੱਤੀ ਸਾਲ ਹੈ ਜੀ। ਕੱਦ ਪੰਜ ਫੁੱਟ ਸੱਤ ਇੰਚ ਹੈ। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਮਾਤਾ ਪਿਤਾ ਸਰਕਾਰੀ ਨੌਕਰੀ ਤੋਂ ਰਿਟਾਇਰਡ ਨੇ ਜੀ ਇਹਨਾਂ ਦੇ। ਸ਼ੁੱਧ ਵੈਸ਼ਨੋ ਪਰਿਵਾਰ ਹੈ ਜੀ। ਕੰਮਕਾਰ ਹੈ ਜੀ, ਮੁੰਡੇ ਕੋਲੇ ਦੋ ਸਹੀ ਇੱਕ ਬਟਾ ਦੋ ਕਿੱਲਾ ਜ਼ਮੀਨ ਹੈ। ਮੁੰਡੇ ਦੇ ਨਾਮ ਸ਼ਹਿਰ ਤੇ ਪਿੰਡ ਦੇ ਵਿੱਚ ਪ੍ਰਾਪਰਟੀ ਹੈ ਜੀ, ਵਧੀਆ ਆਮਦਨ ਹੈ। ਮੈਨੇਜਰ ਹੈ ਜੀ ਮੁੰਡਾ ਬਜਾਜ ਫਾਈਨੈਂਸ ਕੰਪਨੀ ਦੇ ਵਿੱਚ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਵਧੀਆ ਪਰਿਵਾਰ ਦੀ ਹੋਵੇ, ਸਿੰਪਲ ਵਿਆਹ ਕਰਨਾ ਜੀ। ਪਰਿਵਾਰ ਦੀ ਮੰਗ ਕੋਈ ਨਹੀਂ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲ ਕਰੋ।
ਸੋ ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਮੋਗਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਢਿੱਲੋਂ, ਉਮਰ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਜੀ, ਕੱਦ ਪੰਜ ਫੁੱਟ ਸੱਤ ਇੰਚ ਹੈ। ਪੜ੍ਹਾਈ ਇਹਨਾਂ ਦੀ ਕਰੀ ਹੋਈ ਹੈ ਜੀ I T I diploma. ਭਰਾ ਕੋਈ ਨਹੀਂ ਮੁੰਡੇ ਦੀਆਂ ਭੈਣਾਂ ਤਿੰਨ ਮੈਰਿਡ ਨੇ ਜੀ। ਕੰਮਕਾਰ ਹੈ ਜੀ ਖੇਤੀਬਾੜੀ ਦਾ ਕੰਮ ਹੈ, ਸਾਢੇ ਸੱਤ ਏਕੜ ਮੁੰਡੇ ਕੋਲ ਜ਼ਮੀਨ ਆਉਂਦੀ ਹੈ। ਕੁੜੀ ਪੜ੍ਹੀ ਲਿਖੀ ਹੋਵੇ ਜੀ ਤੇ ਸੋਹਣੀ ਸੁਨੱਖੀ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ ਨਾਮ ਸਿੰਘ, ਪਤਾ ਖੰਨਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦਾ ਪਨਾਂਗ ਹੈ। ਉਮਰ ਦੋ ਹਜ਼ਾਰ ਇੱਕ ਦੇ ਵਿੱਚ ਮੁੰਡੇ ਦਾ ਜਨਮ ਹੈ ਜੀ, ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਸੋ ਭੈਣ ਮੁੰਡੇ ਦੀ ਕੋਈ ਨਹੀਂ, ਭਰਾ ਇੱਕ ਮੈਰਿਡ ਹੈ ਜੀ। ਪਿਤਾ ਇਹਨਾਂ ਦੇ ਆਰਮੀ ਰਿਟਾਇਰਡ ਨੇ, ਮਾਤਾ ਮੁੰਡੇ ਦੇ ਹਾਊਸ ਵਾਈਫ ਨੇ ਜੀ। ਤਿੰਨ ਕਿੱਲੇ ਮੁੰਡੇ ਕੋਲ ਜ਼ਮੀਨ ਹੈ। ਮੁੰਡਾ ਅਕਾਊਂਟੈਂਟ ਦੀ ਜੌਬ ਕਰਦਾ ਹੈ ਜੀ, ਸੈਲਰੀ ਵੀਹ ਹਜ਼ਾਰ ਪਲੱਸ ਹੈ। ਸਾਰਾ ਇਹਨਾਂ ਦਾ ਪਰਿਵਾਰ ਵੈਸ਼ਨੋ ਹੈ ਜੀ। ਪਰਿਵਾਰ ਦੀ ਮੰਗ ਹੈ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਦੀ ਘਰੇਲੂ ਕੁੜੀ ਸੰਸਕਾਰੀ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਸੋ ਪੀਲੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਆਪਣੀ ਐਡ ਲਗਵਾਉਣ ਦੇ ਲਈ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।